ਬਹੁਤ ਮੋਬਾਈਲ ਨੁਕਸਾਨ ਵਿੱਚ ਰੇੜੇ ਨੁਕਸਾਨ ਹੋ ਗਏ ਇਤਿਮਾਨ ਨੁਕਸਾਨ ਹੋ ਗਏ ਪੈਸੇ ਸਭ ਚਲੇ ਗਏ ਜਲ ਗਏ ਪਾਪਾ ਕੇ ਬਰੂ ਸਾਰੇ ਜਲ ਗਏ ਜੋੜਾ ਫਾਟਕਰ ਨੇੜੇ ਨਿਊ ਗੋਲਡਨ ਐਵੇਨਿਊ ਇਲਾਕੇ 'ਚ ਭਿਆਨਕ ਅੱਗ ਲੱਗ ਗਈ ਅੱਗ ਨੇ ਤੇਜ਼ ਸੀ ਕਿਹਾੜੇ ਦਿਵਾਲੀ ਦੀਆਂ ਝੁਗੀਆਂ ਸੜ ਕੇ ਸੁਆਹ ਹੋ ਗਈਆਂ ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਸਾਡੇ ਜ਼ਰੂਰੀ ਕਾਗਜ਼ਾਤ ਤੇ ਰੁਪਏ ਹੋਰ ਵੀ ਕਾਫੀ ਬੇਸ਼ਕੀਮਤੀ ਸਮਾਨ ਸੀ ਜੋ ਸਾਰਾ ਅੱਗ ਦੀ ਚਪੇਟ ਵਿੱਚ ਆ ਗਿਆ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਸਾਡੇ ਗਵਾਂਢ ਕੁਝ ਬੱਚੇ ਛੱਤ ਤੇ ਪਟਾਕੇ ਚਲਾ ਰਹੇ ਸਨ ਜਿਸ ਦੀ ਚਿੰਗਾਰੀ ਹੇਠਾਂ ਕੱਪੜੇ ਦੇ ਗੋਦਾਮਾਂ ਨੂੰ ਅੱਗ ਲੱਗ ਗਈ ਅਸੀਂ ਸਾਰੇ ਬਾਹਰ ਕੱਪੜੇ ਛਾਂਟ ਰਹੇ ਸੀ ਇਸ ਤਰ੍ਹਾਂ ਸੀ ਧੂਆ ਦੇਖਿਆ ਤਾਂ ਅਸੀਂ ਸਾਰੇ ਬੱਚੇ ਲੈ ਕੇ ਬਾਹਰ ਭੱਜ ਗਏ ਉਸ ਤੋਂ ਬਾਅਦ ਪਰ ਸਾਡੀਆਂ ਝੁੱਗੀਆਂ ਦੇ ਅੰਦਰ ਸਾਡੀ ਜ਼ਿੰਦਗੀ ਭਰ ਦੀ ਕਮਾਈ ਦੇ ਜ਼ਰੂਰੀ ਦਸਤਾਵੇਜ਼ ਜੋ ਸਨ ਉਹ ਸੜ ਕੇ ਸੁਆਹ ਹੋ ਗਏ ਗੱਡੀਆਂ ਤੰਗ ਹੋਣ ਕਰਕੇ ਅੱਗ ਬੁਝਾਉ ਵਾਲੇ ਗੱਡੀਆਂ ਨੂੰ ਵੀ ਅੰਦਰ ਜਾਣ 'ਚ ਪਰੇਸ਼ਾਨੀ ਹੋਈ ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪ੍ਰਵਾਸੀ ਮਜ਼ਦੂਰ ਪੁਰਾਣੇ ਕੱਪੜੇ ਛਾਂਟਣ ਦਾ ਕੰਮ ਕਰਦੇ ਸਨ ਜਿਸ ਕਰਕੇ ਇਹ ਵੱਡਾ ਨੁਕਸਾਨ ਹੋਇਆ ਉਸ ਦੇ ਗਿਆ ਤੇ ਮੈਂ ਤੇ ਮੈਂ ਦੋ ਗਿਆ। ਕੀ ਕੀ ਨੁਕਸਾਨ ਹੋ ਗਿਆ? ਬਹੁਤ ਮੋਬਾਈਲ ਨੁਕਸਾਨ ਹੋਇਆ। ਰੇੜੇ ਨੁਕਸਾਨ ਹੋ ਗਏ। ਇੱਥੇ ਵੀ ਨੁਕਸਾਨ ਹੋ ਗਏ। ਪੈਸੇ ਸਭ ਚਲੇ ਗਏ, ਜਲ ਗਏ। ਪਾਪਾ ਕੇ ਪ੍ਰੂਫ ਸਾਰੇ ਜਲ ਗਏ। ਕੀ ਮੰਗ ਕਰਦੇ ਹੋ ਆਪ? अब जो जैसे हमारा चला होता जब हमारा वापस आ जाए अंकल मम्मी पापा ने पता नहीं कितने दिन तो जितने दिन से कमा के रखा था आज एक ही सारा भर के उठ गया कपड़े की चटाई कर रहे थे हमारा भाई देखा कि आग लगी बहन ने घुराया कि वहाँ पे आग लग गई तो सचेने वहाँ गए आग बुझाने लगे फिर सारा चल गया ऊपर से पटाखा गिर पैसे जल चल गए तो तीन लाख रुपए से और रेडी चल गए कपड़ा सारा चल गया और जितने आधार कार्ड उधार कार्ड था सब चल गया कुछ भी नहीं बचा जैसा जैसे हमारा नहीं गुजाए हमारा नाम अनिता हम नखलौ के रहने वाले ये न्यू गोल्डन एमलू है आग लगने का कारण सर ये है कि हमारे बच्चे हम सारे बाहर कपड़े चाट रहे थे बच्चे ऊपर पटाखा दगा रहे थे ऊपर से पटाका नीचे गिरा हमारे बगल की झुग्गी में आग लगी साथ में हमारा माल लगा था एक दस तेरा, दस तेरा माल था हमारा सारा बच गया हमारा जीजा खत्म हो गया उसके सारे प्रूफ थे बच्चे जो खाए कमाए थे वो पैसे थे मोबाइल था बेटों का सारा सामान कुछ भी नहीं बचा सारा जल गया तीवाती दो इंजन वाली ठेली थी सारा भर गया आ, बच्चे सारे बाहर आ गए वीर जी बच्चे बच गए सामान सारा हमारा बच गया माता कुछ नहीं हुआ समान बच्चे समान तो बाहर ही थे सारे ਸਮਾਨ ਜਾਲ ਸਾਰਾ ਜਲ ਗਿਆ ہمارے ਕੋਲ ਮਹਾਰਾਜੀ ਜੀ ਜਸਰ ਜਿਆਦਾ ਦਿਨ ਸੇ ਬਿਮਾਰ ਥਾ ਪਹਿਲੇ ਤਾਂ ਮਰਿਆ ਉਹਨਕੇ ਲੀਵਰ ਉਹ ਕਿਤਨੀਆਂ ਸਾਰੀ ਖਰਾਬ ਥੀ 3-4 ਸਾਲ ਯਹਾਂ ਪੇ ਰਹਿ ਕੇ ਦਵਾਈ ਕਰਾਏ ਆਪਣੇ ਨਕਲਾਂ ਮੇ ਦਵਾਈ ਕਰਾਏ ਯਹਾਂ ਗੁਰਨਾਨੰਗ ਮੇ ਭਰਤੀ ਕੀ ਹੈ ਗੁਰਨਾਨੰਗ ਮੇ ਖਤਮ ਹੋ ਗਏ ਵਹੇ ਤੋਂ ਗੁਰਨਾਨੰਗ ਸੇ ਖਤਮ ਹੋ ਗਏ ਵਹਾਂ ਸੇ ਯਹਾਂ ਲਾਏ ਸੰਸਕਾਰ ਕਲਰਮੇ ਕਰ ਦिए ਆਪ ਕੀ ਮੰਗ ਕਰਦੇ ਹੋ ਹਮ ہمارا ਜੈਸੇ ਜਲਾਏ ਵੈਸੇ ਹਮਾਰੀ ਮੰਗ ਕਰੋ ਹਮਾਰੇ ਅਗੇ ਪਿਛੇ ਆ ਕੋਨੇ ਜੋ ਹਮਾਰਾ ਕੋਈ ਖਰਚਾ ਚਲਾਏਗਾ ਹਮਾਰੇ ਗੋਲਡਨ ਐਵੇਨਿਊ ਦੇ ਵਿੱਚ ਅੱਗ ਲੱਗੀ ਹੈ ਰਿਆਸ਼ੀ ਇਲਾਕੇ ਦੇ ਚ ਅੱਗ ਲੱਗੀ ਹੈ ਲੇਕਿਨ ਇਹ ਪ੍ਰਵਾਸੀ ਮਜ਼ਦੂਰ ਹੈ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਕੱਪੜਾ ਵੇਚਦੇ ਨੇ ਉਹਦਾ ਇਹਨਾਂ ਨੇ ਡੰਬ ਬਣਾਇਆ ਹੋਇਆ ਸੀਗਾ ਤੇ ਉਹਦੇ ਚੈਨਲ 'ਚ ਅੱਗ ਲੱਗੀ ਹੋਈ ਸਰ ਉਹ ਜਾਣੀ ਸਮਝਦੇ ਨੇ ਨਹੀਂ ਜਾਣੀ ਕੋਈ ਨਹੀਂ ਹੈਗਾ ਔਰ ਇਹਨਾਂ ਦੇ ਕੋਈ ਵੀਹਿਕਲ ਲੱਗਦਾ ਵੀ ਇੱਕ ਜਾਂ ਦੋ ਵੀਹਿਕਲ ਇਹਨਾਂ ਦੇ ਛੜੇ ਬਾਕੀ ਉਹਨਾਂ ਕਾਰਨ ਪਤਾ ਲੱਗਦਾ ਨਹੀਂ ਕਾਰਨ ਕੋਈ ਨਹੀਂ ਕਾਰਨ ਹੈ ਜੇ ਨਹੀਂ ਪਤਾ ਲੱਗਾ ਆਪੋ ਆਪਣੀ ਪ੍ਰੀਜ਼ੰਪਸ਼ਨ ਦਸੀ ਜਾਂਦੇ ਨੇ ਅਜੇ ਕਾਰਨ ਦਾ ਕੋਈ ਪਤਾ ਨਹੀਂ ਲੱਗਦਾ ਕਪੜਿਆਂ ਦਾ ਕੋਈ ਪੁਰਾਣੇ ਕਪੜਿਆਂ ਦਾ ਇੱਕ ਗੋਡਾਊਨ ਇੱਥੇ ਹੈ ਜਿਹੜਾ ਜਿੱਥੇ ਸਟੋਰ ਕਰਕੇ ਵੇਚਦੇ ਪੁਰਾਣੇ ਕਪੜੇ ਸੋ ਉੱਥੇ ਅੱਜ ਇੱਕ ਅੱਗ ਲੱਗੀ ਸੀ ਜਿਵੇਂ ਸਾਨੂੰ ਪਤਾ ਲੱਗਾ ਸੀ ਉੱਥੇ ਰਾਜ ਕੀਤਾ ਸੋ ਸ਼ੁਕਰਵਾਰੀ ਗੱਲ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ ਕਪੜਿਆਂ ਦਾ ਤੋਂ ਕਾਫੀ ਨੁਕਸਾਨ ਹੋ ਚੁੱਕਾ ਉਹਨਾਂ ਦਾ ਉਹਦਾ ਅਸੀਂ ਲੀਟਰ ਵੇਖਦੇਵੇਂ ਉਹਨਾਂ ਨੂੰ ਕਿਵੇਂ ਅਸੀਂ ਹੈਲਪ ਕਰ ਸਕਦੇ ਆ ਦੂਸਰੀ ਜਿਹੜੀ ਗੱਲ ਇੱਥੇ ਮੈਂ ਮੇਜਰ ਤੌਰ ਤੇ ਦੱਸਣਾ ਚਾਹੁੰਨੀ ਕਿ ਜਦੋਂ ਮੈਂ ਰਸਤੇ 'ਤੇ ਆ ਰਹੀ ਸੀ ਤੇ ਹਾਈ ਵੋਲਟੇਜ ਇਲੈਕਟ੍ਰਿਸਿਟੀ ਵਾਇਰਸ ਦੇ ਕਰਕੇ ਅੱਜ ਫਾਇਰ ਬ੍ਰਿਗੇਡ ਵੀ ਉੱਥੇ ਕਾਫੀ ਦੇਰ ਰੁਕੀ ਰਹੀ ਹੈ ਔਰ ਤਾਰਾਂ ਫਸ ਗਈਆਂ ਸੀ ਵਿੱਚ ਤੇ ਉਹਦੇ ਉੱਤੇ ਜਿਹੜਾ ਜਿਵੇਂ ਅਸੀਂ ਪਹਿਲਾਂ ਵੀ ਕਹਿ ਰਹੇ ਸੀਗੇ ਉਹਦੇ ਉੱਤੇ ਕੰਮ ਵੀ ਚੱਲ ਰਿਹਾ ਹੈ ਪਰ ਉਹਨੂੰ ਥੋੜਾ ਸਮਾਂ ਲੱਗੇਗਾ ਪਰ ਬੜੇ ਦੁੱਖ ਦੀ ਗੱਲ ਹੈ ਕਿ ਇਸ ਤਰ੍ਹਾਂ ਇਹ ਵਾਇਰਸ ਦੇ ਕਰਕੇ ਅਗਰ ਐਮਰਜੈਂਸੀ ਪੈਂਦੀ ਹੈ ਤਾਂ ਫਾਇਰ ਬ੍ਰਿਗੇਡ ਨੂੰ ਵੀ ਜਿੱਦਾਂ ਰੁਕਾਵਟ ਆ ਰਹੀ ਸੀਗੀ ਸੋ ਬਟ ਹੈਵਿੰਗ ਸੈਟ ਦੈਟ ਸ਼ੁਕਰਵਾਰੀ ਗੱਲ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮੈਨੂੰ ਪਤਾ ਲੱਗਿਆ ਕਿ ਨਿਆਣੇ ਨੇ ਪਟਾਕਾ ਚਲਾਉਣ ਨਾਲ ਐਟਾ ਬੜਾ ਹਾਸਾ ਹੋ ਗਿਆ ਨਹੀਂ ਅਜੇ ਤੱਕ ਮੇਰੇ ਕੋਲ ਇਸ ਦਾ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਬਾਕੀ ਪਟਾਕੇ ਵਾਲੀ ਗੱਲ ਨਹੀਂ ਹੈ ਸ਼ਾਇਦ ਉਹਨਾਂ ਦੇ ਅੰਦਰ ਸ਼ੈਡਸ ਹੋ ਰਹੇ ਨੇ ਦੇ ਵੀ ਅੰਦਰ ਹੈ ਸੋ ਆਮ ਸ਼ੋਰ ਜੇ ਅੰਦਰ ਰਹਿ ਰਹੇ ਤੇ ਖਾਣਾ ਵੀ ਬਣਾ ਰਹੇ ਹੋਣਗੇ ਪਟਾਕਿਆਂ ਵਾਲੀ ਅਜੇ ਤੱਕ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ ਦੋ ਉਹਦੇ ਤੇ ਇਨਕੁਆਇਰੀ ਅਜੇ ਚੱਲਦੀ ਪਈ ਹੈ ਬਹੁਤ ਜ਼ਿਆਦਾ ਕੋਈ ਕੁਝ ਕਹਿ ਸੀ ਕਿ ਅੱਗ ਬੁਝਾਈ ਜਾਣੀ ਚਾਹੀਦੀ ਹੈ ਸੋ ਇਹਨੂੰ ਕੁਝ ਸਮਾਂ ਲੱਗੇਗਾ ਇਸ ਸਿੱਤੇ ਤੇ ਪਹੁੰਚਣ ਲਈ ਵੀ ਅੱਗ ਲੱਗੀ ਕਿਉਂ ਮੈਨੂੰ ਰੈਸ਼ੀ ਇਲਾਕੇ 'ਚ ਇਦਾਂ ਦੇ ਗੋਦਾਮ ਲਾਉਣਾ ਹੋਣਾ ਚਾਹੀਦਾ ਹੈ ਉਹ ਦੇਖੋ ਇਹ ਨਾ ਫਿਰ ਸਿਸਟਮ ਤੇ ਗੱਲ ਆ ਜਾਣੀ ਹੈ ਸੋ ਅਸੀਂ ਕਿਉਂਕਿ ਅਜੇ ਬਹੁਤ ਜ਼ਿਆਦਾ ਨਵੇਂ-ਨਵੇਂ ਸਿਸਟਮ ਦੇ ਵਿੱਚ ਆਏ ਆ ਮਹੀਨਾ ਹੋਇਆ ਸਰਕਾਰ ਬਣੀ ਨੂੰ ਪਰ ਇਹਨਾਂ ਸਾਰੀਆਂ ਚੀਜ਼ਾਂ ਦਾ ਕੁਝ ਨਾ ਕੁਝ ਹੱਲ ਜ਼ਰੂਰ ਕੱਢਿਆ ਜਾਏ ਐਸਐਮਜ਼ेड ਪੰਜਾਬ ਦੇ ਲਈ ਅਮਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ